ਲਓ ਵੀ ਮਿੱਤਰੋ, ਆਹ ਵੀਡੀਓ ਤੁਸੀਂ ਮੇਰੇ ਲਈ ਸ਼ੇਅਰ ਨਹੀਂ ਕਰਨੀ, ਇਹ ਆਪਣੇ ਗੁਰਸਿੱਖ ਭਰਾ ਲਈ ਸ਼ੇਅਰ ਕਰਨੀ ਆ। ਮਿੱਤਰੋ, ਅੱਜ ਆਪਾਂ ਖੜ੍ਹੇ ਆਂਗੇ ਬੁਢਲਾਡਾ ਸ਼ਹਿਰ ਦੇ ਵਿੱਚ ਪੁਲ ਦੇ ਬਿਲਕੁਲ ਥੱਲੇ। ਤੇ ਮਿੱਤਰੋ, ਆਹ ਆਪਣਾ ਗੁਰਸਿੱਖ ਨੌਜਵਾਨ ਭਰਾ ਇੱਕ ਜੋ ਕੁਲਚਿਆਂ ਦਾ ਕੰਮ ਕਰਦਾ ਤੇ ਬਾਈ ਨੇ ਗੱਡੀ ਦੇ ਵਿੱਚ ਵਧੀਆ ਫਿੱਟ ਕਰਿਆ ਹੋਇਆ ਸਾਰਾ ਸਿਸਟਮ ਤੇ ਪੂਰਾ ਵਧੀਆ ਕੁਲਚੇ ਬਣਾਉਂਦਾ ਤੇ ਪੂਰੀ ਸਫਾਈ ਰੱਖਦਾ, ਕਿਉਂਕਿ ਭਰਾ ਆਪ ਗੁਰਸਿੱਖ ਭਰਾ ਗਾ। ਤੇ ਮਿੱਤਰੋ, ਸਪੋਰਟ ਹੁਣ ਆਪਾਂ ਨੇ ਕਰਨੀ ਆ। ਤੇ ਆਪਾਂ ਆਏ ਵਾਰ ਕਹਿ ਦੇਣਾ ਵੀ ਪੰਜਾਬੀ ਕੰਮ ਨਹੀਂ ਕਰਦੇ, ਤੇ ਪਰ ਮਿੱਤਰੋ, ਦੇਖਦੇ ਹਾਂ ਹੁਣ ਆਹ ਭਰਾ ਕੋਲੇ ਕੱਲ੍ਹ ਨੂੰ ਕਿੰਨੇ ਕੁ ਲੋਕ ਜਾਂਦੇ ਆ ਕੁਲਚਾ ਖਾਣ। ਤੇ ਮੇਰੀ ਹੱਥ ਬੰਨ੍ਹ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਆ, ਬੁਢਲਾਡੇ ਦੇ ਲੋਕਾਂ ਨੂੰ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਭਰਾਵਾਂ ਨੂੰ, ਵੀ ਆਹ ਬਾਈ ਕੋਲੇ ਕੁਲਚਾ ਜ਼ਰੂਰ ਖਾਇਆ ਕਰੋ ਤੇ ਭਰਾ ਨੂੰ ਸਪੋਰਟ ਕਰੋ ਤੇ ਸਹਿਯੋਗ ਦਿਆ ਕਰੋ ਜਦੋਂ ਕੋਈ ਆਪਣਾ ਪੰਜਾਬੀ ਭਰਾ ਕੋਈ ਕੰਮ ਸ਼ੁਰੂ ਕਰਦਾ। ਤੇ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਕੋਲੇ ਜ਼ਰੂਰ ਰੁਕਿਓ ਇੱਕ ਵਾਰੀ। ਤੇ ਮਿੱਤਰੋ, ਤੁਹਾਨੂੰ ਇੱਕ ਵਾਰ ਫੇਰ ਲੋਕੇਸ਼ਨ ਦੱਸ ਦਿੰਦਾ ਮੈਂ। ਮਿੱਤਰੋ, ਆਹ ਬੁਢਲਾਡਾ ਸ਼ਹਿਰ ਹੈਗਾ ਤੇ ਬੁਢਲਾਡੇ ਜਦੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਪੁਲ ਦੇ ਥੱਲੇ ਆਹ ਬਾਈ ਰੇਹੜੀ ਲਾਉਂਦਾ ਤੇ ਆਹ ਰੇਹੜੀ ਨੂੰ ਧਿਆਨ ਨਾਲ ਦੇਖ ਲਿਓ, ਮਰੂਤੀ ਕਾਰ ਦੇ ਵਿੱਚ।